Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪੰਜਾਬ ਆਉਣਗੇ ਪ੍ਰਧਾਨ ਮੰਤਰੀ ਮੋਦੀ, ਕਰ ਸਕਦੇ ਹਨ ਵੱਡਾ ਐਲਾਨ। ਹੜ੍ਹ ਪੀੜਤਾਂ ਲਈ ਸੀਐਮ Bhagwant Mann ਨੇ ਕੀਤੇ ਵੱਡੇ ਐਲਾਨ, ਹਸਪਤਾਲ ਤੋਂ ਹੀ ਲਏ ਫੈਸਲੇ। ਪੀਐਮ ਮੋਦੀ ਦੇ ਅੱਜ ਪੰਜਾਬ ਦੌਰੇ ਤੋਂ ਪਹਿਲਾਂ ਬੋਲੇ ਮੰਤਰੀ ਅਮਨ ਅਰੋੜਾ, ਪੰਜਾਬ ਲਈ ਰੱਖ ਦਿੱਤੀਆਂ ਇਹ ਮੰਗਾਂ। ਪੰਜਾਬ ਸਰਕਾਰ ਨੇ ਕੈਬਨਿਟ ਦੀ ਮੀਟਿੰਗ 'ਚ ਹੜ੍ਹ ਪੀੜਤਾਂ ਲਈ ਲਏ ਵੱਡੇ ਫੈਸਲੇ, ਨਵੀਂ ਨੀਤੀ ਦਾ ਕੀਤਾ ਐਲਾਨ। ਮੋਹਾਲੀ ਦੇ ਫੋਰਟਿਸ ਹਸਪਤਾਲ ਪਹੁੰਚੇ ਹਰਿਆਣਾ ਦੇ ਸੀਐਮ ਨਾਇਬ ਸੈਣੀ, ਸੀਐਮ Bhagwant Mann ਦਾ ਜਾਣਿਆ ਹਾਲ ਚਾਲ। ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਜਾਰੀ ਕਰੇ ਪੰਜਾਬ ਸਰਕਾਰ, ਕਿਸਾਨਾਂ ਨੇ ਸੀਐਮ ਦੇ ਨਾਮ ਸੌਂਪਿਆ ਮੰਗ ਪੱਤਰ। ਪੰਜਾਬ ਦੇ ਮੌਸਮ ਨੂੰ ਲੈ ਕੇ ਆਈ ਨਵੀਂ ਅਪਡੇਟ, ਮੌਸਮ ਵਿਭਾਗ ਨੇ ਸਾਂਝੀ ਕੀਤੀ ਜਾਣਕਾਰੀ। ਆਪਣੀ ਸਿਹਤ ਬਾਰੇ ਪਹਿਲੀ ਵਾਰ ਬੋਲੇ ਮੁੱਖ ਮੰਤਰੀ Bhagwant Mann, ਕਿਹਾ ਕੋਈ ਵੀ ਬਿਮਾਰ ਹੋ ਸਕਦਾ ਹੈ, ਮੈਂ ਵੀ ਹਾਂ ਇੱਕ ਇਨਸਾਨ। ਪੰਜਾਬ ਦੇ ਇਨ੍ਹਾਂ ਜ਼ਿਲ੍ਹਿਆਂ ਦੇ ਸਕੂਲਾਂ 'ਚ ਛੁੱਟੀਆਂ ਬਾਰੇ ਵੱਡੀ ਖਬਰ, ਡਿਪਟੀ ਕਮਿਸ਼ਨਰਾਂ ਨੇ ਜਾਰੀ ਕੀਤੇ ਹੁਕਮ। ਮੁੱਖ ਮੰਤਰੀ Bhagwant Mann ਨੇ ਮੁੱਖ ਸਕੱਤਰ ਤੇ ਡੀਜੀਪੀ ਪੰਜਾਬ ਨਾਲ ਹਸਪਤਾਲ 'ਚ ਕੀਤੀ ਮੀਟਿੰਗ, ਜਾਰੀ ਕੀਤੇ ਵੱਡੇ ਹੁਕਮ। ਹੜ੍ਹ ਪ੍ਰਭਾਵਿਤ ਪੰਜਾਬ ਤੇ ਛੱਤੀਸਗੜ੍ਹ ਲਈ ਅੱਗੇ ਆਈ ਗੋਆ ਸਰਕਾਰ, ਮੁੱਖ ਮੰਤਰੀ ਨੇ ਪੰਜ ਪੰਜ ਕਰੋੜ ਦੀ ਮਦਦ ਦਾ ਕੀਤਾ ਐਲਾਨ। ਪੰਜਾਬ 'ਚ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਆ ਰਹੇ ਹਨ। ਸੂਬੇ 'ਚ ਆਈ ਭਿਆਨਕ ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣਗੇ ਤੇ ਬੇਘਰ ਹੋਏ ਲੋਕਾਂ, ਕਿਸਾਨਾਂ ਨਾਲ ਡਾਇਰੈਕਟ ਰਾਬਤਾ ਕਰਕੇ ਉਹਨਾਂ ਦੀਆਂ ਮੁਸ਼ਕਿਲਾਂ ਸੁਣਨਗੇ ਅਤੇ ਕੇਂਦਰੀ ਮਦਦ ਦੇ ਭਰੋਸੇ ਦਿੰਦੇ ਹੋਏ ਰਾਹਤ ਅਤੇ ਪੁਨਰਵਾਸ ਕਾਰਜਾਂ ਨੂੰ ਤੇਜ਼ ਕਰਨ ਬਾਰੇ ਹੁਕਮ ਦੇਣਗੇ। ਅੱਜ ਪ੍ਰਧਾਨ ਮੰਤਰੀ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਤੋਂ ਹਵਾਈ ਜਹਾਜ਼ ਰਾਹੀਂ ਪੰਜਾਬ ਦੇ ਪਠਾਨਕੋਟ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਵੱਲੋਂ ਪਠਾਨਕੋਟ ਵਿੱਚ ਹੀ ਸੂਬੇ ਦੇ ਉੱਚ ਅਧਿਕਾਰੀਆਂ ਨਾਲ ਰਾਹਤ ਕਾਰਜਾਂ ਦੀ ਸਮੀਖਿਆ ਮੀਟਿੰਗ ਕੀਤੀ ਜਾਵੇਗੀ। ਦੱਸ ਦਈਏ ਕਿ ਹੜ੍ਹ ਸੰਕਟ ਦੇ ਪੂਰੇ ਜਾਇਜ਼ੇ ਲਈ ਦੋ ਕੇਂਦਰੀ ਟੀਮਾਂ ਪਹਿਲਾਂ ਹੀ ਪੰਜਾਬ ਭੇਜੀਆਂ ਗਈਆਂ ਸਨ। ਉਹ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਦੇਣਗੀਆਂ। ਮੁੱਖ ਮੰਤਰੀ Bhagwant Mann ਨੇ ਹਸਪਤਾਲ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਪੰਜਾਬ ਸਰਕਾਰ ਦੀ ਅਹਿਮ ਕੈਬਨਿਟ ਦੀ ਮੀਟਿੰਗ 'ਚ ਸ਼ਿਰਕਤ ਕੀਤੀ। ਲਗਭਗ ਦੋ ਘੰਟੇ ਚੱਲੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ Bhagwant Mann ਨੇ ਹੜ੍ਹ ਪ੍ਰਭਾਵਿਤ ਫਸਲਾਂ ਲਈ ਕਿਸਾਨਾਂ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦੇਣ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਹੜ੍ਹ ਕਾਰਨ ਜਾਨ ਗੁਆਉਣ ਵਾਲੇ ਵਿਅਕਤੀਆਂ ਦੇ ਪਰਿਵਾਰਾਂ ਨੂੰ ਚਾਰ ਲੱਖ ਰੁਪਏ ਦੀ ਆਰਥਿਕ ਸਹਾਇਤਾ ਰਾਸ਼ੀ ਦਾ ਵੀ ਐਲਾਨ ਕੀਤਾ ਹੈ। ਮੁੱਖ ਮੰਤਰੀ ਮਾਨ ਨੇ ਇਸ ਨੂੰ ਕਿਸੇ ਵੀ ਸੂਬਾ ਸਰਕਾਰ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਦੱਸਿਆ ਹੈ। ਇਸ ਦੇ ਨਾਲ ਹੀ ਕਿਸਾਨਾਂ ਨੂੰ ਸੁਸਾਇਟੀਆਂ ਜਾਂ ਸਹਿਕਾਰੀ ਬੈਂਕਾਂ ਤੋਂ ਲਏ ਗਏ ਕਰਜ਼ੇ ਦੀ ਅਦਾਇਗੀ ਲਈ ਛੇ ਮਹੀਨਿਆਂ ਦੀ ਛੋਟ ਵੀ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਉਹਨਾਂ ਨੇ ਸੂਬੇ ਦੇ ਹੜ੍ਹ ਪੀੜਤਾਂ ਲਈ ਐਲਾਨ ਕਰਦਿਆਂ ਕਿਹਾ ਕਿ ਜਿਨ੍ਹਾਂ ਕਿਸਾਨਾਂ ਦੀਆਂ ਦਰਿਆਵਾਂ ਦੇ ਕੰਢੇ ਜ਼ਮੀਨਾਂ ਹਨ, ਉਹਨਾਂ ਨੂੰ ਮਿੱਟੀ ਚੁੱਕਣ ਦੀ ਇਜਾਜ਼ਤ ਦੇ ਰਹੇ ਹਾਂ। ਕਿਸਾਨ ਆਪਣੀ ਇੱਛਾ ਮੁਤਾਬਿਕ ਮਿੱਟੀ ਵੇਚ ਵੀ ਸਕਦੇ ਹਨ। ਉਹਨਾਂ ਨੇ ਕਿਹਾ ਕਿ ਫਸਲਾਂ ਦੀ ਬਰਬਾਦੀ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਦੇਸ਼ ਵਿੱਚ ਇਹ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ ਤੇ ਚੈੱਕ ਲੋਕਾਂ ਦੇ ਹੱਥਾਂ ਵਿੱਚ ਫੜਾਏ ਜਾਣਗੇ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਘਰ ਢਹਿ ਗਏ ਅਤੇ ਪਾਣੀ ਵਿੱਚ ਰੁੜ੍ਹ ਗਏ ਹਨ, ਉਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਮਦਦ ਦੇਵੇਗੀ, ਕਿਉਂਕਿ ਅਜੇ ਪਾਣੀ ਹੌਲੀ-ਹੌਲੀ ਉਤਰ ਰਿਹਾ ਹੈ। ਇਹਨਾਂ ਲੋਕਾਂ ਨੂੰ ਵੀ ਨੁਕਸਾਨ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇਗਾ। ਹੜ੍ਹ ਪ੍ਰਭਾਵਿਤ ਕਿਸਾਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਜਾਂ ਬੈਂਕਾਂ ਤੋਂ ਜਿਹੜੇ ਕਰਜ਼ੇ ਲਏ ਹੋਏ ਹਨ, ਕਰਜ਼ਾ ਚੁਕਾਉਣ ਦੀ ਲਿਮਟ ਛੇ ਮਹੀਨਿਆਂ ਤੱਕ ਵਧਾ ਦਿੱਤੀ ਗਈ ਹੈ ਅਤੇ ਇਸ ਦੌਰਾਨ ਕੋਈ ਕਿਸ਼ਤ ਨਹੀਂ ਦੇਣੀ ਪਵੇਗੀ ਅਤੇ ਨਾ ਹੀ ਕੋਈ ਵਿਆਜ ਲੱਗੇਗਾ। ਮੁੱਖ ਮੰਤਰੀ ਨੇ ਕਿਹਾ ਕਿ ਪਸ਼ੂਆਂ ਅਤੇ ਜਾਨਵਰਾਂ ਦੀ ਮੌਤ ਨੂੰ ਲੈ ਕੇ ਸਹਾਇਤਾ ਰਾਸ਼ੀ ਵੀ ਜਾਰੀ ਕੀਤੀ ਜਾਵੇਗੀ। ਉਹਨਾਂ ਨੇ ਨਾਲ ਹੀ ਕਿਹਾ ਕਿ ਹੜ੍ਹਾਂ ਕਾਰਨ ਪਸ਼ੂਆਂ ਦੀ ਮੌਤ ਕਾਰਨ ਕੋਈ ਬਿਮਾਰੀ ਨਾ ਫੈਲੇ, ਇਸ ਲਈ ਵੱਡੇ ਪੱਧਰ ਤੇ ਵੈਕਸੀਨੇਸ਼ਨ ਸ਼ੁਰੂ ਕਰਵਾਵਾਂਗੇ। ਹੜ੍ਹਾਂ ਤੋਂ ਬਾਅਦ ਲੋਕਾਂ 'ਚ ਵੀ ਬਿਮਾਰੀਆਂ ਨਾ ਫੈਲਣ, ਇਸ ਦੇ ਲਈ ਸਤਾਰਾਂ ਸੌ ਪਿੰਡਾਂ 'ਚ ਤਿੰਨ ਸੌ ਦੇ ਕਰੀਬ ਸ਼ਹਿਰੀ ਵਾਰਡਾਂ ਨੂੰ ਫੋਗਿੰਗ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਣਗੀਆਂ ਅਤੇ ਹਰ ਪਿੰਡ ਵਿੱਚ ਡਾਕਟਰ ਆਉਣਗੇ। ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਪਿੰਡਾਂ ਵਿੱਚ ਕੈਂਪ ਲਾਏ ਜਾਣਗੇ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਪੰਜਾਬ ਇਸ ਸਮੇਂ ਹੜ੍ਹਾਂ ਦੇ ਗੰਭੀਰ ਸੰਕਟ ਨਾਲ ਜੂਝ ਰਿਹਾ ਹੈ। ਇਸ ਸਥਿਤੀ ਨਾਲ ਜਿਸ ਤਰ੍ਹਾਂ ਸਮੁੱਚਾ ਪੰਜਾਬ ਲੜਿਆ ਹੈ, ਉਸਨੇ ਇੱਕ ਨਵੀਂ ਮਿਸਾਲ ਕਾਇਮ ਕਰ ਦਿੱਤੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਤੇ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਮੰਗਲਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੌਰੇ ਤੇ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਬੇਸ਼ੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੜ੍ਹ ਪ੍ਰਭਾਵਿਤ ਪੰਜਾਬ ਲਈ ਇੱਕ ਵੀ ਸ਼ਬਦ ਨਹੀਂ ਬੋਲਿਆ, ਪਰ ਫਿਰ ਵੀ ਅਸੀਂ ਤਿੰਨ ਕਰੋੜ ਪੰਜਾਬੀਆਂ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਮਨ ਅਰੋੜਾ ਨੇ ਕਿਹਾ ਕਿ ਉਹਨਾਂ ਵੱਲੋਂ ਹਾਲ ਹੀ 'ਚ ਪ੍ਰਧਾਨ ਮੰਤਰੀ ਨੂੰ ਇੱਕ ਪੱਤਰ ਲਿਖਿਆ ਗਿਆ ਸੀ, ਜਿਸ ਵਿੱਚ ਉਹਨਾਂ ਲਿਖਿਆ ਸੀ ਕਿ ਕੇਂਦਰ ਸਰਕਾਰ ਵੱਲੋਂ ਰੋਕੇ ਗਏ ਪੰਜਾਬ ਦੇ ਬਕਾਏ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ। ਉਹਨਾਂ ਕਿਹਾ ਕਿ ਪੰਜਾਬ ਦੇ ਕੇਂਦਰ ਸਰਕਾਰ ਵੱਲ ਸੱਠ ਹਜ਼ਾਰ ਕਰੋੜ ਦੇ ਬਕਾਇਆ ਹਨ। ਅਮਨ ਅਰੋੜਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੇਵਲ ਹੜ੍ਹ ਪ੍ਰਭਾਵਿਤ ਪੰਜਾਬ ਦਾ ਦੌਰਾ ਕਰਕੇ ਹੀ ਵਾਪਿਸ ਨਾ ਚਲੇ ਜਾਣ, ਬਲਕਿ ਕੁਦਰਤੀ ਆਫਤ ਨਾਲ ਜੂਝ ਰਹੇ ਪੰਜਾਬ ਲਈ ਉਹ ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਰਾਹਤ ਪੈਕੇਜ ਦਾ ਐਲਾਨ ਵੀ ਕਰਕੇ ਜਾਣ, ਤਾਂ ਜੋ ਹੜ੍ਹਾਂ ਨਾਲ ਜੂਝ ਰਹੇ ਪੰਜਾਬ ਦੀ ਮਦਦ ਹੋ ਸਕੇ। ਉਹਨਾਂ ਨੇ ਕਿਹਾ ਕਿ ਇਹ ਰਾਹਤ ਪੈਕੇਜ ਤੁਰੰਤ ਪੰਜਾਬ ਲਈ ਜਾਰੀ ਕੀਤਾ ਜਾਣਾ ਚਾਹੀਦਾ ਹੈ। ਇਸ ਮਗਰੋਂ ਸੀਐਮ ਨਾਇਬ ਸੈਣੀ ਨੇ ਕਿਹਾ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਨਾਲ ਮੋਹਾਲੀ ਸਥਿਤ ਹਸਪਤਾਲ ਵਿੱਚ ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਿਆ ਅਤੇ ਉਹਨਾਂ ਦੀ ਚੰਗੀ ਸਿਹਤ ਲਈ ਕਾਮਨਾ ਕੀਤੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਰਿਆਣਾ ਸਰਕਾਰ ਸੰਕਟ ਦੀ ਇਸ ਘੜੀ ਵਿੱਚ ਪੰਜਾਬ ਦੇ ਲੋਕਾਂ ਨਾਲ ਖੜ੍ਹੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਵੱਲੋਂ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਪੰਜਾਬ ਦੇ ਨਾਮ ਡਿਪਟੀ ਕਮਿਸ਼ਨਰ ਵਿਕਾਸ ਵਰਿੰਦਰਪਾਲ ਸਿੰਘ ਬਾਜਵਾ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਕਿਸਾਨ ਮਜ਼ਦੂਰ ਆਗੂਆਂ ਨੇ ਕਿਹਾ ਕਿ ਬਿਆਸ ਦਰਿਆ ਦੇ ਪਾਣੀ ਨਾਲ ਪੂਰੇ ਜ਼ਿਲ੍ਹੇ ਦੇ ਮੰਡ ਖੇਤਰ ਅੰਦਰ ਵੱਡੇ ਪੱਧਰ ਤੇ ਤਬਾਹੀ ਹੋਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਪ੍ਰਤੀ ਏਕੜ ਦਾ ਸੱਤਰ ਹਜ਼ਾਰ ਰੁਪਏ ਮੁਆਵਜ਼ਾ ਜਾਰੀ ਕਰੇ। ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਪਾਣੀ ਨਾਲ ਆਈ ਹੋਈ ਮਿੱਟੀ ਤੇ ਰੇਤ ਚੁੱਕਣ ਦਾ ਅਧਿਕਾਰ ਮਾਲਕਾਂ ਨੂੰ ਦਿੱਤਾ ਜਾਵੇ। ਕਿਸਾਨਾਂ ਮਜ਼ਦੂਰਾਂ ਦਾ ਸਾਰਾ ਕਰਜ਼ਾ ਮੁਆਫ ਕੀਤਾ ਜਾਵੇ। ਹੜ੍ਹਾਂ ਦੌਰਾਨ ਖਤਮ ਹੋਏ ਘਰਾਂ ਦਾ ਅਨੁਮਾਨ ਲਗਾ ਕੇ ਅਤੇ ਪਾਣੀ ਨਾਲ ਮਾਰੇ ਗਏ ਪਸ਼ੂ ਦਾ ਇੱਕ ਲੱਖ ਪੱਚੀ ਹਜ਼ਾਰ ਰੁਪਏ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ। ਪੰਜਾਬ ਵਿੱਚ ਜਿੱਥੇ ਪਿਛਲੇ ਦਿਨੀਂ ਪਏ ਭਾਰੀ ਮੀਂਹ ਕਾਰਨ ਹੜ੍ਹਾਂ ਕਾਰਨ ਕਈ ਜ਼ਿਲ੍ਹਿਆਂ 'ਚ ਹਾਲਾਤ ਕਾਬੂ ਤੋਂ ਬਾਹਰ ਹੋ ਗਏ ਸਨ, ਉੱਥੇ ਹੀ ਹੁਣ ਮੌਸਮ ਵਿਭਾਗ ਨੇ ਰਾਹਤ ਭਰੀ ਜਾਣਕਾਰੀ ਸਾਂਝੀ ਕੀਤੀ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ 'ਚ ਫਿਲਹਾਲ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਅਗਲੇ ਪੰਜ ਦਿਨਾਂ ਤੱਕ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਹਾਲਾਂਕਿ ਮਾਲਵੇ ਦੇ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਪੰਜਾਬ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਹੈ, ਪਰ ਇਸ ਨਾਲ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਨਹੀਂ ਆਵੇਗੀ। ਇਸ ਦੇ ਨਾਲ ਹੀ ਤਾਪਮਾਨ ਵਿੱਚ ਹਲਕਾ ਵਾਧਾ ਵੀ ਦੇਖਿਆ ਜਾ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਮੁੱਖ ਮੰਤਰੀ Bhagwant Mann ਨੇ ਖੁਦ ਆਪਣੀ ਸਿਹਤ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਹੌਲੀ-ਹੌਲੀ ਠੀਕ ਹੋ ਰਿਹਾ ਹਾਂ, ਜਿਵੇਂ ਹੀ ਮੈਨੂੰ ਛੁੱਟੀ ਮਿਲੇਗੀ ਮੈਂ ਤੁਹਾਡੇ ਵਿਚਕਾਰ ਆਵਾਂਗਾ। ਮੈਂ ਲੋਕਾਂ ਤੋਂ ਬਿਨਾਂ ਨਹੀਂ ਰਹਿ ਸਕਦਾ। ਮੇਰਾ ਦਰਦ ਤੁਹਾਡੇ ਦਰਦ ਦੇ ਸਾਹਮਣੇ ਬਹੁਤ ਛੋਟਾ ਹੈ। ਤੁਹਾਡੀ ਚੁਣੀ ਹੋਈ ਸਰਕਾਰ ਹਰ ਸਮੇਂ ਤੁਹਾਡੇ ਨਾਲ ਖੜ੍ਹੀ ਹੈ। ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਮੈਂ ਇਸ ਸਮੇਂ ਹਸਪਤਾਲ ਵਿੱਚ ਦਾਖਲ ਹਾਂ। ਕੋਈ ਵੀ ਬਿਮਾਰ ਹੋ ਸਕਦਾ ਹੈ, ਮੈਂ ਵੀ ਇੱਕ ਇਨਸਾਨ ਹਾਂ। ਮੇਰੀ ਸਿਹਤ ਦਿਨੋਂ ਦਿਨ ਸੁਧਰ ਰਹੀ ਹੈ। ਮੈਨੂੰ ਹਸਪਤਾਲ ਵਿੱਚ ਵੀ ਹਰ ਵੇਲੇ ਪੰਜਾਬੀਆਂ ਦੀ ਚਿੰਤਾ ਰਹਿੰਦੀ ਹੈ। ਪੰਜਾਬ ਵਿੱਚ ਹੜ੍ਹਾਂ ਅਤੇ ਮੀਂਹ ਕਾਰਨ ਬਣੇ ਮੌਜੂਦਾ ਹਾਲਾਤਾਂ ਨੂੰ ਵੇਖਦਿਆਂ ਫਾਜ਼ਿਲਕਾ ਵਿਖੇ ਤੀਹ ਸਕੂਲ ਅਗਲੇ ਹੁਕਮਾਂ ਤੱਕ ਬੰਦ ਰਹਿਣਗੇ। ਜ਼ਿਲ੍ਹਾ ਮੈਜਿਸਟ੍ਰੇਟ ਅਮਰਪ੍ਰੀਤ ਕੌਰ ਸੰਧੂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਅਗਲੇ ਹੁਕਮਾਂ ਤੱਕ ਸਕੂਲ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਹਨ। ਉਹਨਾਂ ਨੇ ਇਹ ਹੁਕਮ ਜ਼ਿਲ੍ਹਾ ਸਿੱਖਿਆ ਵਿਭਾਗ ਤੋਂ ਪ੍ਰਾਪਤ ਰਿਪੋਰਟ ਦੇ ਆਧਾਰ 'ਤੇ ਜਾਰੀ ਕੀਤੇ ਹਨ। ਉੱਥੇ ਹੀ ਦੱਸ ਦਈਏ ਕਿ ਪਟਿਆਲਾ ਦੇ ਸਰਕਾਰੀ ਸਕੂਲ ਵੀ ਅਗਲੇ ਤਿੰਨ ਦਿਨ ਲਈ ਬੰਦ ਰਹਿਣਗੇ, ਜਿਨ੍ਹਾਂ ਲਈ ਡੀਸੀ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ। ਜ਼ਿਲ੍ਹੇ ਦੇ ਤਰਤਾਲੀ ਸਕੂਲ ਅਧਿਆਪਕਾਂ ਤੇ ਵਿਦਿਆਰਥੀਆਂ ਲਈ ਬੰਦ ਕੀਤੇ ਗਏ ਹਨ। ਛੇ ਸਕੂਲਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ ਹੈ। ਪਟਿਆਲਾ ਦੇ ਡੀਸੀ ਡਾਕਟਰ ਪ੍ਰੀਤੀ ਯਾਦਵ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ ਅਤੇ ਨਾਲ ਹੀ ਉਹਨਾਂ ਨੇ ਸਕੂਲਾਂ ਦੀ ਲਿਸਟ ਵੀ ਜਾਰੀ ਕੀਤੀ ਹੈ। ਹਸਪਤਾਲ ਵਿੱਚ ਜੇਰੇ ਇਲਾਜ ਮੁੱਖ ਮੰਤਰੀ Bhagwant Mann ਸੂਬਾ ਵਾਸੀਆਂ ਦੀ ਭਲਾਈ ਪ੍ਰਤੀ ਆਪਣੀ ਅਟੁੱਟ ਵਚਨਬੱਧਤਾ ਪ੍ਰਗਟਾਉਂਦਿਆਂ ਰਾਜ ਵਿੱਚ ਵੱਡੀ ਪੱਧਰ 'ਤੇ ਚਲਾਏ ਜਾ ਰਹੇ ਰਾਹਤ ਅਤੇ ਬਚਾਅ ਕਾਰਜਾਂ ਦੀ ਨੇੜਿਓਂ ਨਿਗਰਾਨੀ ਕਰ ਰਹੇ ਹਨ। ਫੋਰਟਿਸ ਹਸਪਤਾਲ ਵਿੱਚ ਸਿਹਤਯਾਬ ਹੋ ਰਹੇ ਮੁੱਖ ਮੰਤਰੀ Bhagwant Mann ਨੇ ਮੁੱਖ ਸਕੱਤਰ ਕੇ ਪੀ ਸਿਨਹਾ, ਡੀਜੀਪੀ ਗੌਰਵ ਯਾਦਵ ਅਤੇ ਹੋਰ ਸੀਨੀਅਰ ਅਧਿਕਾਰੀਆਂ ਨਾਲ ਹੜ੍ਹਾਂ ਸੰਬੰਧੀ ਸਮੀਖਿਆ ਮੀਟਿੰਗ ਕੀਤੀ। ਹੜ੍ਹਾਂ ਕਾਰਨ ਪੈਦਾ ਹੋਏ ਗੰਭੀਰ ਹਾਲਾਤਾਂ 'ਤੇ ਡੂੰਘੀ ਚਿੰਤਾ ਪ੍ਰਗਟਾਉਂਦਿਆਂ ਮੁੱਖ ਮੰਤਰੀ ਨੇ ਮੁੱਖ ਸਕੱਤਰ ਨੂੰ ਹੁਕਮ ਦਿੱਤੇ ਕਿ ਕੁਦਰਤੀ ਕਹਿਰ ਤੋਂ ਪ੍ਰਭਾਵਿਤ ਇੱਕ ਵੀ ਨਾਗਰਿਕ ਰਾਹਤ ਤੇ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਨਾ ਰਹੇ ਅਤੇ ਹਰੇਕ ਪ੍ਰਭਾਵਿਤ ਵਿਅਕਤੀ, ਖਾਸ ਕਰਕੇ ਜਿਹੜੇ ਹੜ੍ਹਾਂ ਦੇ ਪਾਣੀ ਕਾਰਨ ਮੁੱਖ ਧਾਰਾ ਤੋਂ ਕੱਟੇ ਗਏ ਹਨ, ਉਨ੍ਹਾਂ ਲਈ ਭੋਜਨ, ਡਾਕਟਰੀ ਸਹੂਲਤਾਂ ਸਣੇ ਹੋਰ ਲੋੜੀਂਦੀ ਸਹਾਇਤਾ ਯਕੀਨੀ ਬਣਾਈ ਜਾਵੇ। ਗੋਆ ਦੇ ਮੁੱਖ ਮੰਤਰੀ ਨੇ ਕਿਹਾ ਕਿ ਉਨ੍ਹਾਂ ਦੀ ਸਰਕਾਰ ਹੜ੍ਹ ਪ੍ਰਭਾਵਿਤ ਪੰਜਾਬ ਅਤੇ ਛੱਤੀਸਗੜ੍ਹ 'ਚ ਰਾਹਤ ਤੇ ਮੁੜ ਵਸੇਬੇ ਦੇ ਯਤਨਾਂ ਲਈ ਪੰਜ ਪੰਜ ਕਰੋੜ ਦੀ ਵਿੱਤੀ ਸਹਾਇਤਾ ਪ੍ਰਦਾਨ ਕਰੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਪੈਸਾ ਮੁੱਖ ਮੰਤਰੀ ਰਾਹਤ ਫੰਡ ਤੋਂ ਜਾਰੀ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਹਾਲ ਹੀ ਵਿੱਚ ਆਈ ਕੁਦਰਤੀ ਆਫਤ ਨੇ ਛੱਤੀਸਗੜ੍ਹ ਅਤੇ ਪੰਜਾਬ ਵਿੱਚ ਭਾਰੀ ਤਬਾਹੀ ਮਚਾਈ ਹੈ। ਸੰਕਟ ਦੀ ਇਸ ਘੜੀ 'ਚ ਗੋਆ ਦੀ ਸਰਕਾਰ ਅਤੇ ਲੋਕ ਇਹਨਾਂ ਸੂਬਿਆਂ ਵਿੱਚ ਸਾਡੇ ਭਰਾਵਾਂ ਅਤੇ ਭੈਣਾਂ ਨਾਲ ਇਕਜੁੱਟਤਾ ਨਾਲ ਖੜ੍ਹੇ ਹਨ। ਮੁੱਖ ਮੰਤਰੀ ਰਾਹਤ ਫੰਡ ਵਿੱਚੋਂ ਅਸੀਂ ਛੱਤੀਸਗੜ੍ਹ ਅਤੇ ਪੰਜਾਬ ਨੂੰ ਰਾਹਤ, ਬਚਾਅ ਅਤੇ ਮੁੜ ਵਸੇਬੇ ਦੇ ਯਤਨਾਂ ਵਿੱਚ ਸਹਾਇਤਾ ਲਈ ਪੰਜ ਪੰਜ ਕਰੋੜ ਰੁਪਏ ਜਾਰੀ ਕਰ ਰਹੇ ਹਾਂ।
ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ, ਜਿਸ ਦਾ ਖੇਤ ਉਹਦੀ ਰੇਤ। ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ, ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ। ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ, ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਹਾਂ। ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ, ਉਹ ਆਪਦੀ ਇੱਛਾ ਮੁਤਾਬਕ ਵੇਚ ਵੀ ਸਕਦੇ। ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ। ਔਰ ਫਸਲਾਂ ਦੀ ਬਰਬਾਦੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ।
ਕਿਉਂਕਿ ਕਈ ਵਾਰੀ ਮੁਸ਼ਤਰਕਾ ਖਾਤੇ ਨੇ, ਅਕਾਊਂਟ ਨਹੀਂ ਹੈਗੇ, ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਂ ਪੁੱਛ ਕੇ ਡੀਸੀਆਂ ਰਾਹੀਂ, ਪਟਵਾਰੀਆਂ ਰਾਹੀਂ ਤੇ ਤੁਹਾਡੇ ਘਰੇ ਚੈੱਕ ਪਹੁੰਚ ਜੂਗਾ। ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਨੁਕਸਾਨ ਜਿਹੜਾ ਮਿਲੂ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, ਚਾਰ ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਹੋ ਗਿਆ। ਔਰ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ, ਕਿਸਾਨ ਨੇ ਖਾਸ ਤੌਰ ਤੇ, ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਾਂ ਸਟੇਟ ਐਗਰੀਕਲਚਰ ਬੈਂਕਾਂ ਤੋਂ, ਜਿਹੜੀਆਂ ਸਰਕਾਰ ਦੀਆਂ ਬੈਂਕਾਂ, ਕਰਜ਼ੇ ਲਏ ਹੋਏ ਆ, ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਿਟ ਜਿਹੜੀ ਉਹ ਛੇ ਮਹੀਨੇ ਵਧਾ ਦਿੱਤੀ ਗਈ ਹੈ। ਛੇ ਮਹੀਨਿਆਂ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਹ 'ਤੇ ਕੋਈ ਵਿਆਜ ਵੀ ਨਹੀਂ ਲੱਗੂਗਾ, ਕੋਈ ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ। ਵੱਡੀ ਗਿਣਤੀ 'ਚ ਪਸ਼ੂਆਂ ਦਾ ਨੁਕਸਾਨ ਹੋਇਆ, ਗਾਵਾਂ, ਮੱਝਾਂ, ਬੱਕਰੀਆਂ, ਪੋਲਟਰੀ ਫਾਰਮ, ਮ ਪਸ਼ੂ, ਮੱਛੀਆਂ, ਮੌਤ ਹੋ ਗਈ। ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸਹਾਇਤਾ ਰਾਸ਼ੀ ਦੇਊ। ਹੜ੍ਹਾਂ ਕਾਰਨ ਪਸ਼ੂਆਂ ਦੀ ਮੌਤ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ, ਉਹਦੇ ਵਾਸਤੇ ਵੱਡੇ ਪੱਧਰ ਤੇ ਅਸੀਂ ਵੈਕਸੀਨੇਸ਼ਨ, ਟੀਕਾਕਰਨ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਕਰਾਵਾਂਗੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਤੇ ਕਈ ਵਾਰੀ ਹੜ੍ਹਾਂ ਤੋਂ ਬਾਅਦ ਇਨਸਾਨਾਂ 'ਚ ਵੀ ਬਿਮਾਰੀਆਂ ਫੈਲ ਜਾਂਦੀਆਂ ਨੇ, ਉਹਦੇ ਵਾਸਤੇ ਸਰਕਾਰ ਵੱਲੋਂ ਸਤਾਰਾਂ ਸੌ ਦੇ ਕਰੀਬ ਪਿੰਡਾਂ ਵਿੱਚ ਤਿੰਨ ਸੌ ਦੇ ਕਰੀਬ ਸ਼ਹਿਰੀ ਵਾਰਡਾਂ ਨੂੰ ਫੋਗਿੰਗ ਮਸ਼ੀਨਾਂ ਮੁਹੱਈਆ ਕਰਾਵਾਂਗੇ। ਇਸ ਤੋਂ ਇਲਾਵਾ ਹਰੇਕ ਪਿੰਡ ਦੇ ਵਿੱਚ ਕਲੀਨਿਕ, ਹਰ ਪਿੰਡ ਦੇ ਵਿੱਚ, ਔਰ ਡਾਕਟਰ ਆਉਣਗੇ। ਕੋਈ ਹੜ੍ਹਾਂ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ ਤਾਂ ਤੁਸੀਂ ਕੋਈ ਛੋਟਾ ਮੋਟਾ ਤੁਹਾਨੂੰ ਐਂ ਲੱਗਦਾ ਹੈ ਕਿ ਮੈਨੂੰ ਖੰਘ ਖਾਂਸੀ ਹੋਈ ਜਾਂਦਾ, ਮੈਨੂੰ ਆਹ ਬਿਮਾਰੀ ਹੋਈ ਜਾਂਦੀ ਹੈ, ਮੈਨੂੰ ਲੱਗਦਾ ਮੈਨੂੰ ਨਹੀਂ ਹੋਇਆ, ਅੱਧੇ ਪਿੰਡ ਨੂੰ ਹੋ ਗਿਆ, ਤਾਂ ਅਸੀਂ ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਵੱਡੇ ਵੱਡੇ ਹਸਪਤਾਲਾਂ 'ਚੋਂ ਅਸੀਂ ਉਹਨਾਂ ਨੂੰ ਗੱਲ ਕਰ ਕਰਕੇ ਉਹ ਤੁਹਾਡੇ
ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ, ਪਿਛਲੇ ਵੀਹ ਪੱਚੀ ਦਿਨਾਂ ਦੇ ਸਾਰੇ ਇਲਾਕੇ ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ, ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ, ਸਾਡੀ core committee, district president, senior leadership ਸਾਰੀ ਅੱਜ ਇਕੱਠੀ ਹੋਈ, ਉਹਨਾਂ ਨਾਲ ਵਿਚਾਰ ਕੀਤੀ। ਜਿਹੜੇ ਹਲਕੇ ਦੇ ਨੁਕਸਾਨ ਹੋਇਆ ਉਹਨਾਂ ਲੋਕਾਂ ਨੂੰ ਵੀ, ਉਹ ਲੀਡਰਸ਼ਿਪ ਵੀ ਸਾਡੇ ਕੋਲ ਆਏ, ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ, ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ ਦਸ ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ ਪੰਜ ਸੌ ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਅਚਾਰ ਕਹਿੰਦੇ ਹੈ, ਪੰਜ ਸੌ ਟਰੱਕ ਅਸੀਂ ਬੁੱਕ ਕਰ ਲਏ ਹੈ, ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। ਪੰਜ ਸੌ ਟਰੱਕ, ਪੰਜ ਸੌ ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ, ਤੇ ਤਕਰੀਬਨ ਪੰਜ ਸੌ ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ, ਉਹ ਦੋ ਵਾਰ ਦਿਨ ਚ ਉਹ ਡੀ ਸਾਰਾ ਫੋਗਿੰਗ ਕਰਨਗੇ ਪਿੰਡ 'ਚ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ, ਉਹ ਚੌਵੀ ਘੰਟੇ ਮੋਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ, ਕਿਵੇਂ ਪਹੁੰਚਣੀਆਂ, ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਦਰਾਂ ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਇੱਕ ਅਸੀਂ ਤਕਰੀਬਨ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ ਇੱਕ ਸੌ ਪੱਚੀ ਗੁਰੂ ਰਾਮਦਾਸ ਹਸਪੀਟਲ ਦੀਆਂ ਇੱਕ ਸੌ ਪੱਚੀ ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਇੱਕ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ। ਤੇ ਉਹਨਾਂ ਨੇ ਇੱਕ ਸੌ ਪੱਚੀ ਟੀਮਸ ਆ ਜਿਹੜੇ ਪਿੰਡਾਂ ਵਿੱਚ, ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ, ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿਹਨਾਂ ਗੱਲ ਕਰਕੇ ਪੱਚੀ ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ।
ਦੂਜਾ, ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ ਤੀਹ ਹਜ਼ਾਰ ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਿਆਂ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ ਵੀਹ ਤਰੀਕ ਤੱਕ ਅਸੀਂ ਸਾਰੇ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ, ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਕਿ ਇੱਕ ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ। ਇੱਕ ਲੱਖ ਏਕੜ ਦੀ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ, ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ ਪੰਦਰਾਂ ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ। ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ, ਜਿਹਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਗਰੀਬ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਬਚਾਈਏ। ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ, ਆਪਣੀ ਸਰਕਾਰ ਤਾਂ ਜਮਾਂ ਹੀ ਫੇਲ ਹੋਈ ਪਈ ਹੈ। ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ। ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਪੂਰੇ ਦੇਸ਼ ਨੂੰ ਬਚਾਇਆ। ਜਦੋਂ ਕਣਕ ਖਤਮ ਹੋ ਗਈ ਸੀ, ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ, ਅੰਨ ਦੇ ਅੰਨਦਾਤਾ ਉਹ ਪੰਜਾਬ ਦਾ ਕਿਸਾਨ ਸੀ। ਜਦੋਂ ਕਿਤੇ ਵੀ ਲੋੜ ਹੁੰਦੀ ਹੈ, ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ, ਜਿਵੇਂ ਗੁਜਰਾਤ ਵਿੱਚ ਅਰਥਕੁਏਕ ਆਇਆ ਸੀ, ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ, ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ। ਜਿਵੇਂ ਸੁਨਾਮੀ ਆਈ ਸੀ, ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ, ਨੇਪਾਲ ਤੱਕ ਗਏ ਹੈ। ਤੇ ਸਿੱਖ ਕੌਮ ਦੇ ਵਿੱਚ ਐਸਾ ਜਜ਼ਬਾ ਸੇਵਾ ਦਾ, ਦੁਨੀਆ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ, ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ, ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ। ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕੱਲ ਆ ਰਹੇ ਹੈ, ਮੈਂ ਬੇਨਤੀ ਕਰਨਾ ਚਾਹਣਾ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟ ਤੋਂ ਘੱਟ ਜਿਹਦਾ ਨੁਕਸਾਨ ਹੋਇਆ ਘਰ।